ਗਰੇਵਾਲ ਸਾਹਿਬ ਨੇ ਤੁਹਾਡੇ ਸਨਮੁਖ ਰੱਖਿਆ। ਇਹਦੇ ਨਾਲ ਹੀ ਸੰਬੰਧਿਤ ਇੱਕ ਹੋਰ ਸਵਾਲ ਵੀ ਮੇਰੇ ਮਨ 'ਚ, ਉਹਨੂੰ ਮੈਂ ਤਰਤੀਬ 'ਚ ਜ਼ਰਾ ਅੱਗੇ ਰੱਖਿਆ ਹੋਇਆ, ਉਹ ਆਪਾਂ ਬਾਅਦ ਵਿੱਚ ਕਰਦੇ ਹਾਂ। ਗਰੇਵਾਲ ਸਾਹਿਬ ਕਿਉਂਕਿ 1972-73 ਤੋਂ ਮੇਰਾ ਖਿਆਲ surjitpatar ਹੋਰਾਂ ਦੀ ਸੰਗਤ ਵਿੱਚ ਨੇ, ਜਦੋਂ ਪਟਿਆਲੇ ਤੋਂ ਪੜ੍ਹ ਕੇ ਲੁਧਿਆਣੇ ਨੌਕਰੀ ਲਈ ਆਉਂਦੇ ਆ, ਪ੍ਰੋਫੈਸਰ ਮੋਹਨ ਸਿੰਘ ਉੱਥੇ ਹੁੰਦੇ ਆ, ਸ਼ਬਦ ਲੋਕ ਪ੍ਰਕਾਸ਼ਨ ਬਣਦਾ ਤੇ 1979 ਦੇ ਵਿੱਚ surjitpatar ਹੋਰਾਂ ਦੀ ਕਿਤਾਬ ਆਉਂਦੀ ਹੈ। ਹਾਲਾਂਕਿ ਉਸ ਤੋਂ ਪਹਿਲਾਂ ਕੋਲਾਜ ਕਿਤਾਬ ਉਹਨਾਂ ਦੀ ਆ ਚੁੱਕੀ ਸੀ। ਹਵਾ ਵਿੱਚ ਲਿਖੇ ਹਰਫ ਜਦੋਂ ਛਪਦੀ ਹੈ ਤਾਂ ਸਾਡੇ ਸਾਹਮਣੇ surjitpatar ਇੱਕ ਕਵੀ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਉਂਦਾ, ਤੇ ਉਸ ਤੋਂ ਬਾਅਦ ਦਾ surjitpatar ਸਾਨੂੰ ਲਗਭਗ ਸਾਰਾ ਜ਼ੁਬਾਨੀ ਯਾਦ ਹੈ, ਸਾਡੀ ਸਿਮਰਤੀ ਦਾ ਹਿੱਸਾ ਹੈ, ਸਾਡੀਆਂ ਅੱਖਾਂ ਦੇ ਸਾਹਮਣੇ ਉਹ ਸਭ ਕੁਝ ਵਾਪਰਿਆ। ਗਰੇਵਾਲ ਸਾਹਿਬ ਕਿਉਂਕਿ ਪਾਤਰ ਸਾਹਿਬ ਦੇ ਬਹੁਤ ਅੰਤਰੰਗ ਦੋਸਤ ਰਹੇ ਨੇ, ਤੇ ਮੈਂ ਗਰੇਵਾਲ ਸਾਹਿਬ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ 1979 ਵਾਲੀ ਹਵਾ ਵਿੱਚ ਲਿਖੇ ਹਰਫ ਵਾਲੀ ਕਿਤਾਬ ਨਾਲ ਜਿਹੜਾ surjitpatar ਆਮ ਲੋਕਾਂ ਦੇ ਸਾਹਮਣੇ ਆ ਗਿਆ, ਪ੍ਰਗਟ ਹੋ ਗਿਆ, ਇੱਕ ਵੱਡੇ ਕਵੀ ਦੇ ਤੌਰ ਤੇ ਆਇਆ, ਉਹਦੇ ਬਣਨ ਪਿੱਛੇ ਤੁਸੀਂ ਦੋਸਤ ਹੋਣ ਦੇ ਨਾਤੇ ਉਹ ਕਿਹੜਾ ਸਮਾਂ, ਕਿਹੜਾ ਮਾਹੌਲ, ਕਿਹੜੇ ਕਵੀਆਂ ਦਾ ਅਸਰ, ਕਿਹੜੀ ਲਹਿਰ, ਉਹ ਕਿਹੜਾ ਇੱਕ ਵਾਤਾਵਰਨ ਸੀ ਜਿਹਦੇ ਵਿੱਚੋਂ ਹਵਾ ਵਿੱਚ ਲਿਖੇ ਹਰਫ ਦਾ ਕਵੀ ਪੈਦਾ ਹੁੰਦਾ?
ਬਹੁਤ ਪਿੱਛੇ ਇਮੋਸ਼ਨਲ ਸਾਰਾ ਤੁਸੀਂ ਛੇੜ ਦਿੱਤੀਆਂ। surjitpatar ਨੂੰ ਮੈਂ ਉਹ 1972 ਦੇ ਵਿੱਚ PAU ਦੇ ਵਿੱਚ ਆਇਆ। ਉਸ ਤੋਂ ਪਹਿਲਾਂ ਮੈਂ ਉਹਨਾਂ ਨੂੰ ਇੱਕ ਵਾਰ ਮਿਲਿਆ ਸੀ ਪਟਿਆਲੇ। ਉਹਦੇ ਪਿਛੋਕੜ 'ਚ ਪੰਜਾਬ ਸਟੂਡੈਂਟ ਯੂਨੀਅਨ ਸੀ। ਮੈਂ ਬੜੇ ਮਜ਼ਾਕ ਨਾਲ ਕਹਿਣਾ ਹੁੰਦਾ ਕਿ 1972 ਦੇ ਵਿੱਚ ਜਦੋਂ surjitpatar ਲੁਧਿਆਣੇ ਆਏ ਤਾਂ ਉਹ ਜਿਵੇਂ ਮਤਲਬ ਪੰਜਾਬੀ ਦੇ ਵਿੱਚ ਇਹ ਗੱਲ ਆਮ ਕਹਾਵਤ ਆ ਕਿ ਉਹ ਦਾਜ ਦੇ ਵਿੱਚ ਦੋ ਬੰਦੇ ਲੈ ਕੇ ਆਏ ਸੀ। ਇੱਕ ਸੀ ਬਿੱਟੂ ਤੇ ਦੂਸਰਾ ਸੀ ਜੈਕ। ਜੈਕ ਇੱਕ ਬੜਾ ਖੁੱਲ੍ਹੀ ਕਿਸਮ ਦਾ, ਬੜਾ ਹਰ ਚੀਜ਼ ਤੋਂ ਮੁਕਤ, ਬੜਾ ਮਸਤ ਮਲੰਗ ਰਹਿਣ ਵਾਲਾ ਬੰਦਾ ਸੀ। ਤੇ ਦੂਸਰਾ ਸੀ ਬਿੱਟੂ। ਬਿੱਟੂ ਉਹਨਾਂ ਦਿਨਾਂ ਦੇ ਵਿੱਚ ਪੰਜਾਬ ਸਟੂਡੈਂਟ ਯੂਨੀਅਨ ਦਾ ਸਭ ਕੁਝ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ। ਉਹ ਵੀ ਫਿਰ ਲੁਧਿਆਣੇ ਆ ਗਿਆ।
ਸਭ ਤੋਂ ਪਹਿਲਾਂ ਜਿਹੜੀ ਗੱਲ ਇਹ, ਉੱਥੇ ਬਿੱਟੂ ਦਾ ਇਹ ਰੋਲ ਸੀ ਕਿ ਪੰਜਾਬ ਸਟੂਡੈਂਟ ਯੂਨੀਅਨ ਨੂੰ ਰਿਵਾਈਵ ਕਰਨਾ ਤੇ ਰੰਧਾਵਾ ਨੂੰ ਚੁਣਿਆ ਜਾਣਾ, ਸਾਰਾ ਕੁਝ ਇਹ ਪਾਤਰ ਸਾਹਿਬ ਦੇ ਉਹ ਘਰ ਦੇ ਵਿੱਚ ਹੀ ਹੋਇਆ। ਉੱਥੋਂ ਪੰਜਾਬ ਸਟੂਡੈਂਟ ਯੂਨੀਅਨ ਰਿਵਾਈਵ ਹੁੰਦੀ ਹੈ। ਤੇ ਦੂਸਰਾ ਉਹਦਾ ਬਿਲਕੁਲ ਉਲਟ ਸੀ ਜੈਕ। ਜੈਕ ਅੰਗਰੇਜ਼ੀ ਦੇ ਵਿੱਚ ਉਹਨੇ ਆਪਣੀ ਮਾਸਟਰਸ ਕੀਤੀ ਸੀ, ਅੱਛਾ ਪੜ੍ਹਿਆ ਲਿਖਿਆ ਸੀ ਔਰ ਉਹ ਲਿਟਰੇਚਰ ਦੇ ਨਾਲ ਕਾਫੀ ਜ਼ਿਆਦਾ ਜੁੜਿਆ ਹੋਇਆ ਸੀ। ਤੇ ਤੀਸਰੀ ਜਿਹੜੀ ਚੀਜ਼ ਸੀ ਪਾਤਰ ਸਾਹਿਬ ਨਾਲ ਲੈ ਕੇ ਆਏ ਸੀ, ਉਹ ਸੀ ਇੱਕ ਪੂਰਾ ਵੱਡਾ ਭਰਿਆ ਹੋਇਆ ਐਲਪੀਸ ਦਾ ਇੱਕ ਬੈਗ। ਪਾਤਰ ਸਾਹਿਬ ਬਹੁਤ ਵਾਰ ਕਹਿੰਦੇ ਹੁੰਦੇ ਸੀ ਕਿ ਜੇ ਮੈਂ ਕਵੀ ਨਾ ਹੁੰਦਾ, ਜੇ ਮੈਂ ਟੀਚਰ ਨਾ ਹੁੰਦਾ ਤਾਂ ਮੈਂ ਰਾਗੀ ਹੋਣਾ ਸੀ। ਉਹਨਾਂ ਨੂੰ ਸ਼ਾਇਦ ਇਹ ਕਹਿਣ ਨੂੰ ਕੋਈ ਹਰਜ ਨਹੀਂ ਕਿ ਜਿੰਨਾ ਕੁ ਪੋਇਟਰੀ ਨਾਲ ਮੋਹ ਸੀ, ਸ਼ਾਇਦ ਉਸ ਤੋਂ ਵੱਧ ਹੀ ਮਿਊਜ਼ਿਕ ਦੇ ਨਾਲ ਮੋਹ ਸੀ। ਮਿਊਜ਼ਿਕ ਉਹਨਾਂ ਦੀ ਸੈੱਲ ਸੈੱਲ ਦੇ ਵਿੱਚ ਵਸਿਆ ਹੋਇਆ ਸੀ। ਸੋ ਇਹ ਤਿੰਨ ਚੀਜ਼ਾਂ ਨਾਲ ਲੈ ਕੇ ਪਾਤਰ ਸਾਹਿਬ ਲੁਧਿਆਣੇ ਆਏ। ਮੇਰੀ ਜਿਹੜੀ ਉਹਨਾਂ ਦੇ ਨਾਲ ਜਿੱਥੋਂ ਬਹੁਤ ਜ਼ਿਆਦਾ ਨੇੜਤਾ ਡਿਵੈਲਪ ਹੁੰਦੀ ਆ, ਉਹ ਮੈਂ ਘਟਨਾ ਤੁਹਾਡੇ ਨਾਲ ਸਾਂਝੀ ਕਰਾਂ। ਪਾਤਰ ਉਹਨਾਂ ਨੇ ਮੈਨੂੰ ਕਿਹਾ ਕਿ ਮੇਰਾ ਉਹਨਾਂ ਦਿਨਾਂ ਦੇ ਵਿੱਚ ਪੜ੍ਹਨ ਲਿਖਣ ਨਾਲ ਕੋਈ ਸੰਬੰਧ ਨਹੀਂ ਸੀ, ਮਤਲਬ ਥੋੜ੍ਹਾ ਬਹੁਤ ਪਸੰਦ ਕਰਦਾ ਸੀ ਮੈਂ, ਮਤਲਬ ਪੋਇਟਰੀ ਜਾਂ ਸਾਰਾ ਕੁਝ, ਪਰ ਮਤਲਬ ਲਿਖਦਾ ਨਹੀਂ ਸੀ, ਨਾ ਹੀ ਮੈਨੂੰ ਪਤਾ ਸੀ ਕਿ ਮੈਂ ਲਿਖਾਂਗਾ ਜਾਂ ਲਿਖ ਸਕਾਂਗਾ। ਥੀਏਟਰ ਦੇ ਵਿੱਚ ਮੇਰਾ ਬਹੁਤ ਇੰਟਰਸਟ ਸੀ, ਥੀਏਟਰ ਮੈਂ। ਪਾਤਰ ਸਾਹਿਬ ਮੈਨੂੰ ਕਹਿੰਦੇ ਵੀ ਆਪਾਂ ਅੰਮ੍ਰਿਤਸਰ ਚੱਲਾਂਗੇ, 1972 ਦੀ ਗੱਲ ਹੈ। ਤੇ ਮੈਂ ਕਿਹਾ ਠੀਕ ਹੈ ਚੱਲਦੇ। ਅਸੀਂ ਅੰਮ੍ਰਿਤਸਰ ਗਏ ਤਾਂ ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ, ਨਵੀਂ ਨਵੀਂ ਯੂਨੀਵਰਸਿਟੀ ਹਾਲੇ, ਉੱਥੇ ਡਾਕਟਰ ਹਰਭਜਨ ਸਿੰਘ ਦਾ ਸਟਰਕਚਰਲਿਜ਼ਮ ਦੇ ਉੱਤੇ ਲੈਕਚਰ ਚੱਲ ਰਿਹਾ ਸੀ। ਤੇ ਆਪਣਾ ਲੈਕਚਰ ਪੂਰਾ ਕਰਨ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਵੀ ਕੋਈ ਸਵਾਲ ਪੁੱਛੋ। ਕਿਸੇ ਨੇ ਸਵਾਲ ਨਾ ਪੁੱਛਿਆ। ਉਹਨਾਂ ਨੇ ਦੋ ਤਿੰਨ ਵਾਰ ਕਿਹਾ ਵੀ ਕੋਈ ਤਾਂ ਪੁੱਛੋ, ਆਪਾਂ ਗੱਲ ਨੂੰ ਅੱਗੇ ਤੋਰੀਏ ਤਾਂ ਕਿ ਤੁਹਾਡੇ ਕੁਐਸਚਨਸ ਤੋਂ ਮੈਨੂੰ ਪਤਾ ਲੱਗੇਗਾ ਕਿ ਅੱਗੇ ਗੱਲ ਕਿੱਧਰ ਚੱਲਣੀ ਚਾਹੀਦੀ ਹੈ।
ਕੋਈ ਨਾ ਉੱਠਿਆ। ਪਾਤਰ ਨੇ ਮੈਨੂੰ ਫਿਰ ਕੇ ਕਹਿੰਦਾ, ਪੁੱਛ, ਪੁੱਛ, ਸਵਾਲ ਪੁੱਛ। ਮੈਂ ਕਿਹਾ, ਯਾਰ ਮੈਂ ਕੀ ਪੁੱਛ, ਕੁਛ ਵੀ ਪੁੱਛ ਲੈ ਮੇਰੇ ਕੋਲ। ਮੈਂ ਗਿਆ, ਮੈਂ ਬਲੈਕ ਬੋਰਡ ਦੇ ਉੱਤੇ ਡਰਾ ਕੀਤੀਆਂ ਕੁਛ ਚੀਜ਼ਾਂ ਤੇ ਚਲੋ ਖੈਰ ਉਹ ਤੇ ਮੈਂ ਕਿਹਾ ਜੀ ਤੁਸੀਂ, ਮੈਨੂੰ ਨਹੀਂ ਸੀ ਪਤਾ ਡਾਕਟਰ ਹਰਭਜਨ ਸਿੰਘ ਕੌਣ ਨੇ। ਕਿ।